ਜਿਹਦੀਆਂ ਦੋਹੇ ਲੱਤਾਂ ਕੱਟਣੀਆਂ ਪੈ ਗਈਆਂ ਪਹਿਲਾਂ ਡਾਕਟਰਾਂ ਨੂੰ ਕੱਲ੍ਹ, ਤੇ ਉਹ ਤੋਂ ਬਾਅਦ ਫਿਰ ਉਹਦੀ ਰਾਤ ਮੌਤ ਹੋ ਜਾਂਦੀ ਆ। ਪਰ ਅਫਸੋਸ ਦੀ ਗੱਲ ਇਹ ਆ ਕਿ ਚੌਵੀ ਘੰਟੇ ਬੀਤਣ ਦੇ ਬਾਵਜੂਦ ਪੁਲਿਸ ਦੇ ਵੱਲੋਂ ਕੋਈ ਐਫ ਆਈ ਆਰ ਦਰਜ ਕਰਨੀ ਤਾਂ ਬੜੀ ਦੂਰ ਦੀ ਗੱਲ ਰਹਿ ਗਈ, ਕੋਈ ਉਹਨਾਂ ਦੇ ਪਰਿਵਾਰ ਦੇ ਬਿਆਨ ਲਿਖਣ ਦੀ ਜ਼ਹਿਮਤ ਵੀ ਨਹੀਂ ਉਠਾਈ। ਔਰ ਦੂਜੇ ਪਾਸੇ ਡਾਕਟਰਾਂ ਦਾ ਐਡਾ ਰਵੱਈਆ ਮਾੜਾ, ਬੱਚੀ ਦੀਆਂ ਲੱਤਾਂ ਕੱਟਤੀਆਂ, ਕੱਟਣ ਤੋਂ ਬਾਅਦ ਹਾਲਾਂਕਿ ਮੈਡੀਕਲੀ ਵੀ ਜਿਹੜਾ ਹੁੰਦਾ ਨਾ, ਉਹ ਅੰਗਾਂ ਨੂੰ ਸੰਭਾਲਣਾ ਕਿੱਥੇ ਆ, ਇਹ ਉਹਨਾਂ ਦਾ ਕੰਮ ਹੁੰਦਾ। ਉਹ ਕੱਟ ਕੇ ਕੁੜੀ ਦੇ ਪਿਓ ਦੇ ਹੱਥਾਂ 'ਚ ਫੜਾਤੀਆਂ।
ਠੀਕ ਹੈ।
ਐਡਾ ਅਣਮਨੁੱਖੀ ਰਵੱਈਆ ਇੱਥੋਂ ਦੀ ਸਿਸਟਮ ਦਾ। ਔਰ ਜਿਹੜਾ ਇੱਥੋਂ ਦਾ ਹਲਕੇ ਦਾ ਐਮ ਐਲ ਏ ਆ, ਜਿਹੜੇ ਕਹਿੰਦੇ ਆ ਵੀ ਅਸੀਂ ਆਮ ਘਰਾਂ 'ਚੋਂ ਆਏ ਆ, ਕੱਲ੍ਹ ਤੋਂ ਲੈ ਕੇ ਉਹਨਾਂ ਦੇ ਕਿਸੇ ਨੁਮਾਇੰਦੇ ਨੇ ਪਰਿਵਾਰ ਨਾਲ ਕੋਈ ਹਮਦਰਦੀ ਦੇ ਦੋ ਸ਼ਬਦ ਸਾਂਝੇ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਇਸ ਕਰਕੇ ਸਾਨੂੰ ਵੀ ਮੁਕੱਦਮਾ ਦਰਜ ਹੋਵੇ, ਬਣਦੀ ਉਹਨਾਂ ਨੂੰ ਸਜ਼ਾ ਮਿਲੇ, ਬਣਦੀ ਕਾਨੂੰਨੀ ਕਾਰਵਾਈ ਹੋਵੇ ਦੋਸ਼ੀਆਂ ਖਿਲਾਫ। ਆ ਕੇ ਅਸੀਂ ਸਾਢੇ ਗਿਆਰਾਂ ਵਜੇ ਜਾਮ ਲਾਇਆ, ਜਦੋਂ ਜਾਮ ਲਾਤਾ ਉਦੋਂ ਬਾਅਦ 'ਚ ਪੁਲਿਸ ਹਰਕਤ 'ਚ ਆਈ ਹੈ। ਇਸ ਮਾੜੀ ਸੜਕ ਦੇ ਸਿੱਟੇ ਵਜੋਂ ਤਿੰਨ ਜਣਿਆਂ ਦੀ ਪਹਿਲਾਂ ਮੌਤ ਹੋ ਚੁੱਕੀ ਆ, ਪਰ ਹਲਕੇ ਦਾ ਐਮ ਐਲ ਏ ਆ, ਉਹਨੂੰ ਕੋਈ ਫਿਕਰ ਨਹੀਂ ਲੋਕਾਂ ਦਾ। ਪੈਸੇ ਆਉਣ ਦੇ ਬਾਵਜੂਦ ਸੜਕ ਬਣਾਈ ਨਹੀਂ ਜਾ ਰਹੀ। ਔਰ ਅਸੀਂ ਇਹ ਸਮਝਦੇ ਹਾਂ ਕਿ ਇਹਦੇ ਪਿੱਛੇ ਕਾਰਨ ਆ, ਉਹੀ ਨਹੀਂ ਹੈ ਵੀ ਜੇ ਪੈਸੇ ਵੀ ਆ ਗਏ ਤੁਸੀਂ ਤਾਂ ਵੀ ਨਹੀਂ ਬਣਾਉਂਦੇਗੇ। ਔਰ ਦੂਜੇ ਪਾਸੇ ਇਹ ਸੜਕ ਇਸ ਕਰਕੇ ਨਹੀਂ ਬਣਾਈ ਜਾ ਰਹੀ ਗੀ ਕਿਉਂਕਿ ਜਿਹੜੀ ਬਠਿੰਡੇ ਤੋਂ ਬਾਜਾਖਾਨਾ ਵਾਇਆ ਰੋਡ ਆ, ਉਹਦੇ 'ਤੇ ਟੋਲ ਟੈਕਸ ਲੱਗਿਆ ਹੋਇਆ ਜਿੱਦੇ ਵੀ ਲੋਕ ਉਧਰ ਦੀ ਲੰਘਣ, ਟੋਲ ਕੰਪਨੀ ਦਾ ਮੁਨਾਫਾ ਵਧੇ, ਇਸ ਕਰਕੇ ਇਹ ਸੜਕਾਂ ਜਿਹੜੀਆਂ ਨਹੀਂ ਬਣਾਈਆਂ ਜਾ ਰਹੀਆਂ ਹੈਗੀਆਂ।
ਬਈ ਜੀ, ਕੀ ਗੱਲ ਹੈ, ਕਿਉਂ ਅਸਲ ਦੇ ਵਿੱਚ ਮਾਮਲਾ ਕੀ ਹੈ, ਤੁਹਾਨੂੰ ਜਿਹੜਾ ਇੱਥੇ ਰੋਸ ਮੁਜ਼ਾਹਰਾ ਕਰਨਾ ਪਿਆ? ਪਹਿਲਾਂ ਤੁਹਾਡੇ ਵੱਲੋਂ ਰੋਡ ਜਾਮ ਕੀਤਾ ਗਿਆ, ਉਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਪ੍ਰਸ਼ਾਸਨ ਵੱਲੋਂ ਜਿਹੜਾ ਆਸ਼ਵਾਸਨ ਦਵਾਇਆ ਗਿਆ, ਤੁਹਾਨੂੰ ਕੀ ਆਸ਼ਵਾਸਨ ਦਵਾਇਆ ਗਿਆ, ਸਾਨੂੰ ਇਹ ਵੀ ਜ਼ਰੂਰ ਦੱਸ ਦਿਓ ਕਿ ਮਾਮਲਾ ਕੀ ਸੀ, ਕੀ ਇਹ ਦੁਰਘਟਨਾ ਕਿਵੇਂ ਹੁੰਦੀ ਹੈ, ਉਹਦਾ ਕਾਰਨ ਦੱਸੋ।
ਦੁਰਘਟਨਾ ਇਸ ਤਰ੍ਹਾਂ ਨਾਲ ਹੁੰਦੀ ਹੈ, ਇਹ ਲੜਕੀ ਮੋਟਰਸਾਈਕਲ ਦੇ ਉੱਤੇ ਕਿਸੇ ਮਗਰ ਬੈਠ ਕੇ ਜਾ ਰਹੀ ਸੀਗੀ, ਔਰ ਜਿਹੜਾ ਇੱਥੇ ਜਦੋਂ ਸੜਕ ਦੇ ਉੱਤੇ ਆਏ ਆ ਉਹ, ਉਧਰੋਂ ਟਰਾਲਾ ਮਗਰੋਂ ਆਇਆ, ਬਹੁਤ ਰਫ ਚਲਾ ਰਿਹਾ ਸੀ ਟਰਾਲਾ ਉਹ, ਔਰ ਬਹੁਤ ਤੇਜ਼ ਚਲਾ ਰਿਹਾ ਸੀਗਾ ਟਰਾਲੇ ਦਾ ਡਰਾਈਵਰ। ਦੂਜਾ ਮਸਲਾ ਇਹ ਹੈ ਕਿ ਸੜਕ ਇੱਥੇ ਪੱਟੀ ਹੋਈ ਹੈ, ਬਹੁਤ ਥਾਂ ਥਾਂ ਦੇ ਉੱਤੇ 'ਚ ਖੱਡੇ ਆ। ਉਹ ਟਰਾਲੇ ਵਾਲੇ ਨੇ ਲਿਆ ਕੇ ਇਹ ਇਹਨਾਂ ਨੂੰ ਕ੍ਰਾਸ ਕਰਨ ਦੀ ਕੀਤੀ ਆ, ਓਵਰਟੇਕ ਕਰ ਰਿਹਾ ਸੀ ਟਰਾਲੇ ਵਾਲਾ ਮੋਟਰਸਾਈਕਲ ਨੂੰ, ਔਰ ਉਹਦੇ 'ਚ ਟਰਾਲਾ ਵੱਜਿਆ, ਜਿਹਦੇ ਸਿੱਟੇ ਵਜੋਂ ਜਿਹੜੀ ਇਹ ਲੜਕੀ ਆ ਉਹਦੀ ਮੌਤ ਹੋ ਗਈ। ਇਹ ਨੌਜਵਾਨ ਲੜਕੀ ਆ ਵੀਹ ਕੁ ਸਾਲ ਦੀ, ਜਿਹਦੀਆਂ ਦੋਹੇ ਲੱਤਾਂ ਕੱਟਣੀਆਂ ਪੈ ਗਈਆਂ ਪਹਿਲਾਂ ਡਾਕਟਰਾਂ ਨੂੰ ਕੱਲ੍ਹ, ਤੇ ਉਹ ਤੋਂ ਬਾਅਦ ਫਿਰ ਉਹਦੀ ਰਾਤ ਮੌਤ ਹੋ ਜਾਂਦੀ ਆ। ਪਰ ਅਫਸੋਸ ਦੀ ਗੱਲ ਇਹ ਆ ਕਿ ਚੌਵੀ ਘੰਟੇ ਬੀਤਣ ਦੇ ਬਾਵਜੂਦ ਪੁਲਿਸ ਦੇ ਵੱਲੋਂ ਕੋਈ ਐਫ ਆਈ ਆਰ ਦਰਜ ਕਰਨੀ ਤਾਂ ਬੜੀ ਦੂਰ ਦੀ ਗੱਲ ਰਹਿ ਗਈ, ਕੋਈ ਉਹਨਾਂ ਦੇ ਪਰਿਵਾਰ ਦੇ ਬਿਆਨ ਲਿਖਣ ਦੀ ਜ਼ਹਿਮਤ ਵੀ ਨਹੀਂ ਉਠਾਈ।
ਔਰ ਦੂਜੇ ਪਾਸੇ ਡਾਕਟਰਾਂ ਦਾ ਐਡਾ ਰਵੱਈਆ ਮਾੜਾ ਹੈ। ਬੱਚੀ ਦੀਆਂ ਲੱਤਾਂ ਕੱਟਤੀਆਂ, ਕੱਟਣ ਤੋਂ ਬਾਅਦ ਹਾਲਾਂਕਿ ਮੈਡੀਕਲੀ ਵੀ ਜਿਹੜਾ ਹੁੰਦਾ ਨਾ, ਉਹ ਅੰਗਾਂ ਨੂੰ ਸੰਭਾਲਣਾ ਕਿੱਥੇ ਆ, ਇਹ ਉਹਨਾਂ ਦਾ ਕੰਮ ਹੁੰਦਾ ਹੈ।
ਹੂੰ
ਉਹ ਕੱਟ ਕੇ ਕੁੜੀ ਦੇ ਪਿਓ ਦੇ ਹੱਥਾਂ 'ਚ ਫੜਾਤੀਆਂ।
ਠੀਕ ਹੈ।
ਐਡਾ ਅਣਮਨੁੱਖੀ ਰਵੱਈਆ ਇੱਥੋਂ ਦੀ ਸਿਸਟਮ ਦਾ।
ਹੂੰ
ਔਰ ਜਿਹੜਾ ਇੱਥੋਂ ਦਾ ਹਲਕੇ ਦਾ ਐਮ ਐਲ ਏ ਆ, ਜਿਹੜੇ ਕਹਿੰਦੇ ਆ ਵੀ ਅਸੀਂ ਆਮ ਘਰਾਂ ਚੋਂ ਆਏ ਆ, ਕੱਲ੍ਹ ਤੋਂ ਲੈ ਕੇ ਉਹਨਾਂ ਦੇ ਕਿਸੇ ਨੁਮਾਇੰਦੇ ਨੇ ਪਰਿਵਾਰ ਨਾਲ ਕੋਈ ਹਮਦਰਦੀ ਦੇ ਦੋ ਸ਼ਬਦ ਸਾਂਝੇ ਕਰਨ ਦੀ ਕੋਸ਼ਿਸ਼ ਨਹੀਂ ਕੀਤੀ।
ਹੂੰ ਹੂੰ
ਇਸ ਕਰਕੇ ਸਾਨੂੰ ਵੀ ਮੁਕੱਦਮਾ ਦਰਜ ਹੋਵੇ, ਬਣਦੀ ਉਹਨਾਂ ਨੂੰ ਸਜ਼ਾ ਮਿਲੇ, ਬਣਦੀ ਕਾਨੂੰਨੀ ਕਾਰਵਾਈ ਹੋਵੇ ਦੋਸ਼ੀਆਂ ਖਿਲਾਫ। ਇਸ ਕਰਕੇ ਸਾਨੂੰ ਜਾਮ ਲਾਉਣਾ ਪਿਆ। ਔਰ ਜਾਮ ਅਸੀਂ ਅਚਨਚੇਤੀ ਜਾਮ ਨਹੀਂ ਲਾਇਆਗਾ। ਅੱਜ ਸਵੇਰੇ ਅੱਠ ਵਜੇ ਐਸ ਐਸ ਪੀ ਨਾਲ ਗੱਲ ਹੁੰਦੀ ਆ, ਉਦੋਂ ਬਾਅਦ ਪਿੰਡ 'ਚ ਅਨਾਉਂਸਮੈਂਟ ਹੁੰਦੀ ਆ, ਉਹਦੇ ਬਾਵਜੂਦ ਕੋਈ ਕਾਰਵਾਈ ਨਹੀਂ ਹੁੰਦੀ ਗੀ।
ਹੂੰ
ਆ ਕੇ ਅਸੀਂ ਸਾਢੇ ਗਿਆਰਾਂ ਵਜੇ ਜਾਮ ਲਾਇਆ। ਜਦੋਂ ਜਾਮ ਲਾਤਾ, ਉਦੋਂ ਬਾਅਦ 'ਚ ਪੁਲਿਸ ਹਰਕਤ 'ਚ ਆਈ ਆ, ਫੇਰ ਜਾ ਕੇ ਉਹ ਬਿਆਨ ਲਿਖਣ ਵਾਸਤੇ ਗਏ ਆ।
ਹੂੰ
ਹੁਣ ਉਹਨਾਂ ਦੇ ਬਿਆਨ ਸਾਨੂੰ ਵੀ ਪਤਾ ਲੱਗ ਗਿਆ ਇੱਥੇ ਜਦੋਂ ਐਸ ਐਚ ਓ ਆਇਆ ਔਰ ਉਹਨੇ ਮੁੜ ਕੇ ਭਰੋਸਾ ਦਿੱਤਾ ਇੱਥੇ ਇਕੱਠ ਨੂੰ ਵੀ ਅਸੀਂ ਜਿਹੜਾ ਹੈਗਾ ਪੂਰੀ ਤਰ੍ਹਾਂ ਦੇ ਨਾਲ ਜੋ ਕਾਨੂੰਨੀ ਕਾਰਵਾਈ ਆ ਉਹ ਅਸੀਂ ਕਰਾਂਗੇ,
ਹੂੰ ਹੂੰ
ਕਿਸੇ ਕਿਸਮ ਦੀ ਕੋਈ ਨੈਗਲੀਜੈਂਸੀ ਨਹੀਂ ਹੁੰਦੀ ਗੀ, ਇਹਦੇ 'ਚ ਕੋਈ ਹੇਰਾਫੇਰੀ ਨਹੀਂ ਹੋਊਗੀ।
ਹੂੰ
ਇਸ ਕਰਕੇ ਅਸੀਂ ਜਿਹੜਾ ਜਾਮ ਆ ਉਹ ਜਾਮ ਛੱਡਿਆ, ਧਰਨਾ ਅਸੀਂ ਜਾਰੀ ਰੱਖਿਆ ਹੋਇਆ, ਕਿਉਂਕਿ ਇੱਥੋਂ ਦੀ ਹਕੂਮਤ ਤੇ ਇੱਥੋਂ ਦੀ ਪੁਲਿਸ ਦੇ ਉੱਤੇ, ਇੱਥੋਂ ਦੇ ਅਧਿਕਾਰੀਆਂ ਦੇ ਉੱਤੇ ਕੋਈ ਭਰੋਸਾ ਨਹੀਂ।
ਹੂੰ
ਜਿੰਨਾ ਚਿਰ ਬਕਾਇਦਾ ਐਫ ਆਈ ਆਰ ਲਾਂਚ ਨਹੀਂ ਹੋ ਜਾਂਦੀ ਗੀ ਔਰ ਉਹਦੀ ਕਾਪੀ ਨਹੀਂ ਮਿਲ ਜਾਂਦੀ ਗੀ, ਓਨਾ ਚਿਰ ਸਾਡਾ ਜਿਹੜਾ ਧਰਨਾ ਉਹ ਜਾਰੀ ਰਹੂਗਾ। ਕਿਉਂਕਿ ਉਹ ਬਹੁਤ ਸਾਡਾ ਤਜਰਬਾ ਇਹਨਾਂ ਦੇ ਨਾਲ, ਜਦੋਂ ਜ਼ਬਾਨੀ ਗੱਲਾਂ ਹੁੰਦੀਆਂ ਉਹ ਬਿਲਕੁਲ ਹੋਰ ਹੁੰਦੀਆਂ ਤੇ ਜਦੋਂ ਲਿਖਤ ਦੇ ਵਿੱਚ ਆਉਂਦੀ ਹੈ ਗੱਲ ਉਹ ਬਿਲਕੁਲ ਉਦੋਂ ਵੱਖਰੀ ਹੁੰਦੀ ਆ। ਇਸ ਕਰਕੇ ਅਸੀਂ ਇਹ ਵੇਟ ਕਰ ਰਹੇ ਹਾਂ ਕਿ ਐਫ ਆਈ ਆਰ the copy ਦੇ ਵਿੱਚ ਕੀ ਲਿਖਿਆ ਜਾਂਦਾ ਹੈ। ਸੋ ਇਸ ਇਸ ਪੱਖ ਤੋਂ ਸਾਡਾ ਧਰਨਾ ਜਿਹੜਾ ਉਹ ਜਾਰੀ ਆ। ਉਹ ਅਸੀਂ ਇਹ ਕਹਿਣਾ ਚਾਹਾਂਗੇ ਤੁਹਾਡੇ ਮਾਧਿਅਮ ਰਾਹੀਂ ਕਿ ਜਿਹੜੀ ਸਰਕਾਰ ਇਹ ਕਹਿ ਕੇ ਸੱਤਾ 'ਚ ਆਈ ਕਿ ਅਸੀਂ ਤਾਂ ਆਮ ਲੋਕਾਂ ਦੇ ਘਰਾਂ ਦੇ ਵਿੱਚੋਂ ਐਮ ਐਲ ਏ ਬਣਾਏ ਆ, ਐਮ ਐਮ ਪੀ ਬਣਾਏ ਆ, ਸਰਕਾਰ ਬਣਾਈ ਆ, ਉਸ ਸਰਕਾਰ ਦੇ ਵਿੱਚ ਇਹ ਹਾਲਤ ਇਹ ਆ ਕਿ ਬਹੁਤ ਲੰਮੇ ਸਮੇਂ ਤੋਂ ਸੜਕ ਟੁੱਟੀ ਹੋਈ ਆ। ਇਹਦੇ ਬਾਰੇ ਜਾਣਕਾਰੀ ਜੋ ਹਾਸਲ ਹੋਈ ਹੈ ਸਾਨੂੰ ਉਹ ਇਹ ਵੀ ਆ ਵੀ ਪੌਣੇ ਚਾਰ ਕਰੋੜ ਰੁਪਈਆ ਪਾਸ ਹੋ ਕੇ ਵੀ ਆ ਚੁੱਕਿਆ। ਇਹਦੇ ਬਾਵਜੂਦ ਕਿਤੇ ਗਿੱਠ ਕਿਤੋਂ ਬਣਾ ਦਿੰਦੇ ਆ, ਗਿੱਠ ਕਿਤੋਂ ਬਣਾ ਦਿੰਦੇ ਆ, ਟੋਏ ਉਵੇਂ ਹੀ ਆ, ਟਿੱਬੇ ਉਵੇਂ ਹੀ ਆ, ਔਰ ਹਾਦਸੇ ਰੋਜ਼ ਹੁੰਦੇ ਆ। ਕੱਲ੍ਹ ਹੀ ਇੱਕ ਇਹ ਲੜਕੀ ਦੀ ਡੈਥ ਹੋਈ। ਇੱਕ ਜਿੱਥੇ ਆਪਾਂ ਖੜ੍ਹੇ ਆ ਇੱਥੋਂ ਪੰਜਾਹ ਕੁ ਕਰਮਾਂ ਤੇ ਅੱਗੇ ਜਾ ਕੇ ਬਹੁਤ ਵੱਡਾ ਖੱਡਾ ਹੈ, ਉੱਥੇ ਹਾਦਸਾ ਹੋਇਆ, ਇੱਕ ਜਣੇ ਦੀ ਉੱਥੇ ਮੌਤ ਹੋ ਗਈ ਆ। ਇਹ ਤੋਂ ਪਹਿਲਾਂ ਵੀ ਸਾਡੇ ਪਿੰਡ ਦੇ ਹੀ ਇਸ ਮਾੜੀ ਸੜਕ ਦੇ ਸਿੱਟੇ ਵਜੋਂ ਤਿੰਨ ਜਣਿਆਂ ਦੀ ਪਹਿਲਾਂ ਮੌਤ ਹੋ ਚੁੱਕੀ ਆ। ਪਰ ਹਲਕੇ ਦਾ ਐਮ ਐਲ ਏ ਆ, ਉਹਨੂੰ ਕੋਈ ਫਿਕਰ ਨਹੀਂ ਲੋਕਾਂ ਦਾ।
ਪੈਸੇ ਆਉਣ ਦੇ ਬਾਵਜੂਦ ਸੜਕ ਬਣਾਈ ਨਹੀਂ ਜਾ ਰਹੀ। ਔਰ ਅਸੀਂ ਇਹ ਸਮਝਦੇ ਹਾਂ ਕਿ ਇਹਦੇ ਪਿੱਛੇ ਕਾਰਨ ਆ, ਉਹੀ ਨਹੀਂ ਹੈ ਵੀ ਜੇ ਪੈਸੇ ਵੀ ਆ ਗਏ ਤੁਸੀਂ ਤਾਂ ਵੀ ਨਹੀਂ ਬਣਾਉਂਦੇਗੇ। ਜਦੋਂ ਭਗਵੰਤ ਮਾਨ ਮੁੱਖ ਮੰਤਰੀ ਨਹੀਂ ਸੀ ਬਣਿਆ, ਉਦੋਂ ਉਹ ਕਹਿੰਦਾ ਹੁੰਦਾ ਸੀ ਵੀ ਅਸੀਂ ਟੋਲ ਪਲਾਜ਼ੇ ਕਾਹਤੋਂ ਦੇਈਏ। ਹੁਣ ਵੀ ਪਖੰਡ ਕਰਦਾ ਵੀ ਮੈਂ ਟੋਲ ਪਲਾਜ਼ੇ ਬੰਦ ਕਰਾ ਰਿਹਾ। ਉਹ ਟੋਲ ਪਲਾਜ਼ੇ ਉਹੀ ਬੰਦ ਹੋ ਰਿਹਾ ਜਿਨ੍ਹਾਂ ਦੀ ਮਿਆਦ ਲੰਘ ਚੁੱਕੀ ਆ। ਮਿਆਦ ਲੰਘੀ ਵਾਲਿਆਂ ਨੂੰ ਬੰਦ ਕਰਾ ਕੇ, ਜਿਹੜੇ ਕਿ ਕਾਨੂੰਨੀ ਤੌਰ ਦੇ ਉੱਤੇ ਬੰਦ ਹੋ ਹੀ ਜਾਣੇ ਆ, ਨੰਬਰ ਬਣਾਉਂਦਾ, ਲੋਕਾਂ ਨੂੰ ਬੁੱਧੂ ਬਣਾਉਂਦਾ ਫਿਰਦਾ। ਔਰ ਦੂਜੇ ਪਾਸੇ ਇਹ ਸੜਕ ਇਸ ਕਰਕੇ ਨਹੀਂ ਬਣਾਈ ਜਾ ਰਹੀ ਗੀ ਕਿਉਂਕਿ ਜਿਹੜੀ ਬਠਿੰਡੇ ਤੋਂ ਬਾਜਾਖਾਨਾ ਵਾਇਆ ਰੋਡ ਆ, ਉਹਦੇ 'ਤੇ ਟੋਲ ਟੈਕਸ ਲੱਗਿਆ ਹੋਇਆ ਜਿੱਦੇ ਵੀ ਲੋਕ ਉਧਰ ਦੀ ਲੰਘਣ, ਟੋਲ ਕੰਪਨੀ ਦਾ ਮੁਨਾਫਾ ਵਧੇ, ਇਸ ਕਰਕੇ ਇਹ ਸੜਕਾਂ ਜਿਹੜੀਆਂ ਨਹੀਂ ਬਣਾਈਆਂ ਜਾ ਰਹੀਆਂ ਹੈਗੀਆਂ। ਸੋ ਸਾਡਾ ਰੋਸ ਇਸ ਦੇ ਨਾਲ ਸੰਬੰਧਿਤ ਵੀ ਆ।
ਤਾਂ ਹੁਣ ਜਿਹੜਾ ਬੱਚੀ ਦਾ ਸੰਸਕਾਰ ਕਰ ਦਿੱਤਾ ਗਿਆ ਤੁਹਾਡੇ?
ਨਹੀਂ ਜੀ, ਬਿਲਕੁਲ ਨਹੀਂ ਕੀਤਾ ਹਾਲੇ। ਬੱਚੀ ਦੀ ਡੈੱਡ ਬੋਡੀ ਆ ਜਿਹੜੀ ਮੈਡੀਕਲ ਦੇ ਵਿੱਚ ਪਈ ਆ। ਜਿੰਨਾ ਚਿਰ ਬਕਾਇਦਾ ਐਫ ਆਈ ਆਰ ਨਹੀਂ ਹੁੰਦੀ ਗੀ ਔਰ ਉਹਦੋਂ ਬਾਅਦ ਪੋਸਟਮਾਰਟਮ ਹੋਊਗਾ, ਜੇ ਐਫ ਆਈ ਆਰ ਠੀਕ ਹੋਊਗੀ ਤਾਂ ਅਸੀਂ ਬਾਕੀ ਦੀ ਕਾਰਵਾਈ ਇਦੋਂ ਅਗਲੇ ਜਿਹੜੀ ਲੀਗਲ ਕਾਰਵਾਈ ਆ ਉਹਨੂੰ ਅੱਗੇ ਅੰਜਾਮ ਦੇਵਾਂਗੇ। ਔਰ ਨਹੀਂ, ਅਸੀਂ ਪਹਿਲਾਂ ਐਸ ਐਚ ਓ ਦੀ ਹਾਜ਼ਰੀ ਦੇ ਵਿੱਚ ਵੀ ਸਟੇਜ ਤੋਂ ਵੀ ਕਿਹਾ ਔਰ ਇਦੋਂ ਪਹਿਲਾਂ ਵੀ ਪ੍ਰੈਸ ਵਾਲੇ ਸੱਜਣ ਆਏ ਸੀ, ਉਹਨਾਂ ਦੀ ਹਾਜ਼ਰੀ 'ਚ ਵੀ ਕਿਹਾ ਵੀ ਜੇ ਐਫ ਆਈ ਆਰ 'ਚ ਕੋਈ ਗੜਬੜ ਕਰਨ ਦੀ ਕੋਸ਼ਿਸ਼ ਕੀਤੀ, ਹੁਣ ਅਸੀਂ ਜਾਮ ਲਾਇਆ, ਫਿਰ ਹੋ ਸਕਦਾ ਅਸੀਂ ਐਸ ਐਚ ਓ ਦਾ ਘਿਰਾਓ ਕਰੀਏ। ਇਹ ਸੰਘਰਸ਼ ਅਸੀਂ ਤਿੱਖਾ ਕਰਾਂਗੇ ਜੇ ਉਹਨਾਂ ਨੇ ਗੜਬੜ ਕਰਨ ਦੀ ਕੋਸ਼ਿਸ਼ ਕੀਤੀ ਆ। ਔਰ ਸਾਡਾ ਮਸਲਾ ਇਹ ਹੈ ਕਿ ਵੈਸੇ ਅੱਜ ਦਾ ਜਿਹੜਾ ਫੌਰੀ ਪ੍ਰੋਟੈਸਟ ਆ ਉਹ ਇਸ ਪੁਲਿਸ ਪ੍ਰਸ਼ਾਸਨ ਦੀ ਅਣਗਹਿਲੀ ਕਰਕੇ ਆ ਵੀ ਜਿਨ੍ਹਾਂ ਨੇ ਹੁਣ ਤੱਕ ਐਫ ਆਈ ਆਰ ਦਰਜ ਨਹੀਂ ਕੀਤੀ ਗਈ।
ਤੇ ਕੀ ਕਾਰਨ ਸਮਝਦੇ ਹੋ ਤੁਸੀਂ, ਹੁਣ ਤੱਕ ਚੌਵੀ ਘੰਟੇ ਬੀਤ ਜਾਣ ਤੋਂ ਬਾਅਦ ਤੱਕ ਆ ਜਿਹੜੀ ਐਫ ਆਈ ਆਰ ਦਰਜ ਨਹੀਂ ਹੋਈ, ਕੀ ਕਾਰਨ ਸਮਝਦੇ ਹੋ?
ਕਾਰਨ ਇੱਕੋ ਹੀ ਆ ਕਿ ਇਹ ਮਜ਼ਦੂਰਾਂ ਨੂੰ, ਆਮ ਲੋਕਾਂ ਨੂੰ ਘਾਹ ਫੂਸ ਸਮਝਦੇ ਆ, ਬੰਦੇ ਨਹੀਂ ਸਮਝਦੇ, ਵੋਟਾਂ ਸਮਝਦੇ ਆ। ਤੇ ਇੱਥੋਂ ਦੀ ਜਿਹੜੀ ਪੁਲਿਸ ਆ ਉਹ ਸਿਆਸਤਦਾਨਾਂ ਵਾਲੇ ਕੰਮ ਕਰ ਰਹੀ ਹੈ। ਇੱਥੇ ਆਇਆ ਐਸ ਐਚ ਓ, ਸਫਾਈਆਂ ਦੇ ਰਿਹਾ ਸੀਗਾ ਵੀ ਇਹ ਤਾਂ ਜੀ ਡਾਕਟਰਾਂ ਦੇ ਮਤਲਬ ਅਣਗਹਿਲੀ ਹੈ, ਇਹ ਤਾਂ ਫਲਾਨਿਆਂ ਦੀ ਅਣਗਹਿਲੀ ਹੈ, ਇਹ ਤਾਂ ਐਂ ਆ, ਇਹ ਤਾਂ ਲੀਗਲ ਆ ਪ੍ਰੋਸੀਜਰ ਹੁੰਦਾ। ਮੈਂ ਉਹਨੂੰ ਕਿਹਾ ਲੀਗਲ ਸਾਨੂੰ ਵੀ ਪਤਾ ਕੀ ਹੁੰਦਾ, ਠੀਕ ਹੈ ਨਾ? ਜਾਣੀ ਇੱਕ ਦੂਜੇ ਦੇ ਉੱਤੇ ਸਿੱਟ ਕੇ ਵੀ ਕਿਉਂਕਿ ਜੀ ਉਹਨਾਂ ਨੇ ਸਾਨੂੰ ਲੇਟ ਰੁੱਕਾ ਭੇਜਿਆ। ਮੈਂ ਉਹਨੂੰ ਕਿਹਾ ਤੁਹਾਨੂੰ ਭੇਜਿਆ, ਤੁਹਾਡੇ ਐਸ ਐਸ ਪੀ ਨਾਲ ਸਾਡੀ ਅੱਠ ਵਜੇ ਗੱਲ ਹੋ ਜਾਂਦੀ ਹੈ, ਫਿਰ ਅੱਠ ਵਜੇ ਤੋਂ ਬਾਰਾਂ ਵਜੇ ਤੱਕ ਤਾਂ ਚਾਰ ਘੰਟੇ ਆ, ਤੁਸੀਂ ਉਹਦੇ ਇਹਦੇ ਬਾਵਜੂਦ ਕੁਛ ਨਹੀਂ ਕਾਰਵਾਈ ਕਰਦੇ। ਤੁਹਾਨੂੰ ਪਤਾ ਤੁਸੀਂ ਕੱਲ੍ਹ ਟਰਾਲਾ ਫੜ ਕੇ ਲਾਇਆ, ਇੱਕ ਵਜੇ ਦਾ ਤੁਹਾਡੇ ਥਾਣੇ 'ਚ ਖੜ੍ਹਾ, ਇਹ ਐਂ ਥੋੜ੍ਹਾ ਤੁਹਾਨੂੰ ਜਾਣਕਾਰੀ ਨਹੀਂ ਸੀਗੀ। ਜਾਣੀ ਉਹ ਸਿਰਫ ਇੱਕ ਦੂਜੇ 'ਤੇ ਗੱਲਾਂ ਸਿੱਟ ਕੇ ਲੋਕਾਂ ਨੂੰ ਬੁੱਧੂ ਬਣਾਉਣ ਦੀ ਕੋਸ਼ਿਸ਼ ਕਰਦੇ ਆ। ਔਰ ਇਸ ਕਿਸਮ ਦੀਆਂ ਨਾ ਕਾਰਵਾਈਆਂ ਹੋਣ ਦੇ ਪਿੱਛੇ, ਨਾ ਸੜਕ ਬਣਨ ਦੇ ਪਿੱਛੇ ਅਸਲ ਮਸਲਾ ਇਹ ਆ ਕਿ ਜਿਵੇਂ ਕਿਹਾ ਜਾਂਦਾ ਵੀ ਇੱਥੇ ਦੋ ਤਰ੍ਹਾਂ ਦੇ ਲੋਕ ਰਹਿੰਦੇ ਆ, ਇੱਕ ਲੋਕ ਆ ਲੋਕਾਂ ਦੀ ਧਰਤੀ ਆ, ਇੱਕ ਜੋਕਾਂ ਦੀ ਧਰਤੀ ਆ। ਇੱਥੇ ਜੋਕਾਂ ਦੀ ਸੁਣਵਾਈ ਹੁੰਦੀ ਆ, ਲੋਕਾਂ ਦੀ ਸੁਣਵਾਈ ਹੁੰਦੀ ਨਹੀਂ ਗੀ।
ਤੁਸੀਂ ਬੜੇ ਸੂਝਵਾਨ ਹੋ। ਸਰਕਾਰ ਛੱਬੀ ਜਨਵਰੀ ਨੂੰ ਫਰਿਸ਼ਤੇ ਸਕੀਮ ਹੈ ਜਿਹੜੀ ਉਹਦਾ ਵੀ ਐਲਾਨ ਕਰਦੀ ਹੈ ਤੇ ਜਿਹੜੀਆਂ ਗੱਡੀਆਂ ਨੇ ਉਹਨੂੰ ਹਰੀ ਝੰਡੀ ਦਿੰਦੀ ਹੈ ਕਿ ਸੜਕ ਦੇ ਉੱਪਰ ਕੋਈ ਦੁਰਘਟਨਾ ਹੁੰਦੀ ਹੈ, ਕੋਈ ਐਕਸੀਡੈਂਟ ਹੁੰਦਾ, ਤਾਂ ਉਹ ਜਿਹੜੀ ਪੁਲਿਸ ਫੋਰਸ ਹੈ ਜਿਹੜੀ ਨਵੀਂ ਤਿਆਰ ਕੀਤੀ ਗਈ ਹੈ, ਸੜਕ ਫੋਰਸ ਹੈ ਜਿਹੜੀ ਉਹ ਤਿਆਰ ਕੀਤੀ ਗਈ ਹੈ, ਫਰਿਸ਼ਤੇ ਸਕੀਮ ਚਲਾਈ ਗਈ ਹੈ ਕਿ ਉਹਦੇ ਜ਼ਰੀਏ ਲੋਕਾਂ ਨੂੰ ਜਿਹੜੀ ਰਾਹਤ ਮਿਲੇਗੀ, ਐਕਸੀਡੈਂਟ ਹੁੰਦਾ ਤਾਂ ਤੁਰੰਤ ਆ ਜਿਹੜਾ ਉਹਨੂੰ ਪਹੁੰਚਾਇਆ ਜਾਵੇਗਾ। ਤਾਂ ਇੱਕ ਪਾਸੇ ਉਹ ਅ, ਗੱਲਾਂ ਕਰਨੀਆਂ, ਹਰੀਆਂ ਝੰਡੀਆਂ ਦੇਣੀਆਂ ਗੱਡੀਆਂ ਨੂੰ, ਔਰ ਦੂਜੇ ਪਾਸੇ ਤੁਸੀਂ ਇਹ ਵੀ ਗੱਲ ਕਹਿ ਰਹੇ ਹੋ ਕਿ ਡਾਕਟਰਾਂ ਵੱਲੋਂ ਵੀ ਜਿਹੜਾ ਦੁਰਵਿਵਹਾਰ ਕੀਤਾ ਗਿਆ, ਉਹਨਾਂ ਦੀਆਂ ਲੱਤਾਂ ਕੱਟ ਕੇ ਉਹਨਾਂ ਦੇ ਪੇਰੈਂਟਸ ਨੂੰ ਫੜਾ ਦਿੱਤੀਆਂ ਗਈਆਂ। ਤੁਸੀਂ ਇਹਨਾਂ ਚੀਜ਼ਾਂ ਨੂੰ ਸਭ ਨੂੰ ਕਿਵੇਂ ਦੇਖਦੇ ਹੋ?
ਅਸੀਂ ਇਹ ਸਮਝਦੇ ਹਾਂ ਵੀ ਭਗਵੰਤ ਮਾਨ ਨੂੰ ਚੁਟਕਲੇ ਬਹੁਤ ਕਰਨੇ ਸੁਣਾਉਣੇ ਆਉਂਦੇ ਆ, ਚੁਟਕਲਿਆਂ ਨਾਲ ਸਰਕਾਰਾਂ ਨਹੀਂ ਚੱਲਦੀਆਂ ਹੁੰਦੀਆਂ ਗੀਆਂ। ਫਰਿਸ਼ਤੇ ਸਕੀਮ ਜੇ ਇਹਨਾਂ ਨੇ ਚਲਾਈ ਆ, ਇਹ ਅਮਲੀ ਰੂਪ ਚ ਲਾਗੂ ਹੋਵੇ, ਇਹ ਚੰਗੀ ਗੱਲ ਆ, ਪਰ ਅਸਲ ਮਸਲਾ ਤਾਂ ਇਹ ਹੈ ਨਾ ਵੀ ਹਾਦਸੇ ਹੋਣ ਹੀ ਕਿਉਂ? ਸਵਾਲ ਤਾਂ ਇਹ ਆ ਵੀ ਤੁਸੀਂ ਸੜਕਾਂ ਨਹੀਂ ਠੀਕ ਕਰਨੀਆਂ। ਤੁਹਾਡੀ ਹਰੀ ਝੰਡੀ ਦਿੱਤੀ ਹੋਈ ਇਹ ਗੱਲ ਨੂੰ ਸਾਬਤ ਕਰਦੀ ਆ ਵੀ ਸੜਕਾਂ ਤੇ ਮੌਤਾਂ ਤਾਂ ਹੋਇਆ ਹੀ ਕਰਨਗੀਆਂ। ਸੜਕਾਂ ਛੁੜਕਾਂ ਨਹੀਂ ਅਸੀਂ ਤੁਹਾਡੇ ਵਾਸਤੇ ਠੀਕ ਕਰ ਦੇਗੇ, ਪਰ ਤੁਹਾਡਾ ਜਿਹੜਾ ਕੋਈ ਮਰ ਜਾ ਕਰੂਗਾ ਜਾਂ ਕੋਈ ਐਕਸੀਡੈਂਟ ਦੇ ਵਿੱਚ ਜ਼ਖਮੀ ਹੋ ਜਾ ਕਰੂਗਾ, ਉਹਨੂੰ ਚੱਕ ਕੇ ਲਿਜਾਣ ਦਾ ਅਸੀਂ ਇੰਨਾ ਕੁ ਪ੍ਰਬੰਧ ਕਰ ਦਿੰਦੇ ਹਾਂ ਤੁਹਾਡਾ। ਇਹਦੇ ਪਿੱਛੇ ਵੱਡੀ ਗੱਲ ਆ ਕਿ ਜਿਹੜੀਆਂ ਵੱਡੀਆਂ ਸੜਕਾਂ ਨੇ, ਕਾਰਪੋਰੇਟ ਘਰਾਣਿਆਂ ਦੇ ਜਿਹੜੇ ਟਰਾਲੇ ਚੱਲਣੇ ਆ, ਕਿਤੇ ਭਾਰਤਮਾਲਾ ਪ੍ਰੋਜੈਕਟ ਕੱਢਦੇ ਆ, ਕਿਤੇ ਉਹ ਜੀ ਅਜਮੇਰ ਤੋਂ ਲੈ ਕੇ ਅੰਮ੍ਰਿਤਸਰ ਤੱਕ ਅਸੀਂ ਹਾਈਵੇ ਬਣਾਉਣੀ ਆ। ਗਡਕਰੀ ਕਹਿੰਦਾ ਜੀ ਅਸੀਂ ਪੰਜ ਸੌ ਪੰਜ ਹਜ਼ਾਰ ਕਿਲੋਮੀਟਰ ਸੜਕਾਂ ਬਣਾ ਦਿੱਤੀਆਂ ਗਈਆਂ ਨੇ, ਪਰ ਉਹ ਸੜਕਾਂ ਲੋਕਾਂ ਵਾਸਤੇ ਨਹੀਂ, ਉਹ ਉਹਨਾਂ ਵਾਸਤੇ ਆ। ਉਹਨਾਂ ਵਾਸਤੇ ਵੱਖਰੇ ਪ੍ਰਬੰਧ ਕੀਤੇ ਜਾਂਦੇ ਆ। ਜਿਹੜੀਆਂ ਅਠਾਰਾਂ ਅਠਾਰਾਂ ਫੁੱਟ ਉੱਚੀਆਂ ਸੜਕਾਂ ਬਣਾ ਕੇ, ਜਿਨ੍ਹਾਂ ਦੇ ਉੱਤੇ ਆਮ ਬੰਦੇ ਦਾ ਚੜ੍ਹਨਾ ਹੀ ਮੁਸ਼ਕਲ ਆ, ਉਹ ਉਹਨਾਂ ਵਾਸਤੇ ਕੰਮ ਕਰ ਰਹੇ ਆ। ਫਰਿਸ਼ਤੇ ਸਕੀਮ ਨਾਲੋਂ ਵੱਧ ਅਸੀਂ ਭਗਵੰਤ ਮਾਨ ਨੂੰ ਕਹਿਣਾ ਚਾਹਾਂਗੇ, ਇਹ ਵੀ ਕਰ ਲਓ, ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਕਹਿੰਦੇ ਨਹੀਂ ਵੀ ਕਿਉਂ ਕਰਤੀ, ਪਰ ਪਹਿਲਾਂ ਸੜਕਾਂ ਦਾ ਠੀਕ ਕਰੋ। ਤੁਸੀਂ ਕਿਤੇ ਜਾ ਵੜੋ, ਆਹ ਸੜਕ ਦਾ ਹਾਲ ਆ, ਤੁਸੀਂ ਮਲੋਟ ਤੋਂ ਮੁਕਤਸਰ ਨੂੰ ਚਲੇ ਜਾਓ, ਉੱਥੇ ਸੜਕ ਥਿਆਉਂਦੀ ਨਹੀਂ ਵੀ ਸੜਕ ਹੈ ਕਿੱਥੇ। ਹਾਲਾਂਕਿ ਉਸ ਜ਼ਿਲ੍ਹੇ ਦੇ ਵਿੱਚ ਦੋ ਮੰਤਰੀ ਬੈਠੇ ਆ, ਇਹਦੇ ਬਾਵਜੂਦ ਕੋਈ ਸੜਕ ਦੀ ਸੁਣਵਾਈ ਨਹੀਂ। ਕਿਸੇ ਪਿੰਡ 'ਚ ਚਲੇ ਜਾਓ, ਪਿੰਡਾਂ ਵਾਲਿਆਂ ਵਾਸਤੇ ਸੜਕਾਂ ਹੋਰ ਨੇ, ਚੰਡੀਗੜ੍ਹ 'ਚ ਰਹਿਣ ਵਾਲਿਆਂ ਵਾਸਤੇ ਹੋਰ ਨੇ। ਇਹ ਅਮੋਲਕ ਹੋਣਾਂ ਨੇ ਵੀ ਚੰਡੀਗੜ੍ਹ ਹੀ ਰਹਿਣਾ, ਇੱਥੇ ਤਾਂ ਸਿਰਫ ਲੋਕਾਂ ਦੇ ਦਿਖਾਵੇ ਵਾਸਤੇ ਆਉਂਦੇ ਆ, ਕਾਰੋਬਾਰ ਨੇ ਇਹਨਾਂ ਦੇ ਸਾਰਿਆਂ ਦੇ। ਇਹ ਸਿਆਸਤ ਨੂੰ ਕਾਰੋਬਾਰ ਬਣਾਇਆ ਹੋਇਆ, ਸਿਆਸਤ ਲੋਕ ਸੇਵਾ ਦੇ ਵਾਸਤੇ ਹੈ ਨਹੀਂ ਗੀ। ਇਸ ਕਰਕੇ ਇਹ ਸਾਰੀਆਂ ਗੱਲਾਂ ਕੀਤੀਆਂ ਜਾ ਰਹੀਆਂ।
ਇਨਸਾਫ ਦੇ ਵਿੱਚ ਕੀ ਮੰਗਦੇ ਹੋ ਤੁਸੀਂ, ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਸਭ ਤੋਂ ਪਹਿਲੀ ਤਾਂ ਸਾਡੀ ਗੱਲ, ਸਾਡਾ ਮੰਗਣਾ ਅਸੀਂ ਕੀ ਆ, ਅਸੀਂ ਤਾਂ ਕਹਿੰਦੇ ਸਾਡੀ ਐਫ ਆਈ ਆਰ ਤਾਂ ਦਰਜ ਕਰ ਦਿਓ। ਜੇ ਸਹੀ ਐਫ ਆਈ ਆਰ ਦਰਜ ਹੋਊਗੀ, ਕਾਨੂੰਨ ਮੁਤਾਬਕ ਉਦੋਂ ਗਾਂਹ ਜੋ ਵੀ ਬਣੂਗਾ, ਪਰਿਵਾਰ ਨੂੰ ਜੋ ਮੁਆਵਜ਼ਾ ਮਿਲਣਾ ਜਾਂ ਹੋਰ ਹੋਣਾ, ਉਹ ਐਫ ਆਈ ਆਰ ਦੇ ਆਧਾਰ 'ਤੇ ਹੋਣਾ। ਜੇ ਪਹਿਲਾਂ ਐਫ ਆਈ ਆਰ ਹੀ ਨਹੀਂ ਸਹੀ ਕੱਟੀ ਜਾਂਦੀ, ਬਾਕੀ ਗੱਲਾਂ ਕਿਵੇਂ ਹੋਣਗੀਆਂ? ਇਹਨਾਂ ਦਾ ਭਰੋਸਾ ਇਹ ਨਹੀਂ ਵੀ ਇਹ ਟਰੱਕ ਵਾਲੇ ਦੀ ਗਲਤੀ ਦੀ ਬਜਾਏ ਇਹ ਜਿਹੜੀ ਕੁੜੀ ਮਰੀ ਆ ਅਤੇ ਉਹਦੇ ਨਾਲ ਜਿਹੜੇ ਚਲਾਉਣ ਵਾਲੇ ਆ, ਉਹਨਾਂ ਦੀ ਗਲਤੀ ਕੱਢ ਦੇਣ ਐਫ ਆਈ ਆਰ ਦੇ ਵਿੱਚ।
ਇਸ ਕਰਕੇ ਸਾਨੂੰ ਕੁਛ ਭਰੋਸਾ ਨਹੀਂ ਇਹਨਾਂ ਦੇ ਉੱਤੇ ਵੀ ਤੁਸੀਂ ਪਾ ਹੀ ਇਹੋ ਜਿਹਾ ਕੁਛ ਦਿਓ ਜਿਹਦੇ ਨਾਲ ਅਦਾਲਤ ਦੇ ਵਿੱਚ ਜਾ ਕੇ ਨਾਲੇ ਤਾਂ ਇੱਥੇ ਸੱਚੇ ਹੋ ਜਾਓ ਵੀ ਹਾਂ ਜੀ ਐਫ ਆਈ ਆਰ ਵੀ ਕੱਟ ਦਿੱਤੀ ਗਈ ਹੈ, ਨਾਲੇ ਫਿਰ ਜੀ ਅਦਾਲਤ ਦੇ ਵਿੱਚ ਜਾ ਕੇ ਉਹ ਮਾਲਕ ਵੀ ਬਰੀ ਆ, ਡਰਾਈਵਰ ਵੀ ਬਰੀ ਆ, ਸਾਰਾ ਕੁਛ ਹੀ ਬਰੀ ਆ, ਤੇ ਪਰਿਵਾਰ ਦੋ ਮਹੀਨੇ ਮਤਲਬ ਪੰਜ ਛੇ ਸਾਲ ਉੱਥੇ ਅਦਾਲਤਾਂ ਦੇ ਚੱਕਰ ਕੱਟੀ ਜਾਊਗਾ। ਇਹ ਇਸ ਕਰਕੇ ਸਾਨੂੰ ਇਹਨਾਂ ਤੇ ਭਰੋਸਾ ਨਹੀਂ, ਅਸੀਂ ਤਾਂ ਬੈਠੇ ਹਾਂ।
ਠੀਕ ਹੈ।